ਮਾਨਸਾ ਸ਼ਹਿਰ ਅੰਦਰ ਪਈ ਭਾਰੀ ਬਰਸਾਤ ਕਾਰਨ ਪੂਰਾ ਸ਼ਹਿਰ ਹੋਇਆ ਜਲ ਥਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਹੜ੍ਹਾਂ ਵਰਗੇ ਹਾਲਾਤ ਮਾਨਸਾ ਦੇ ਵਿੱਚ ਨਜ਼ਰ ਆ ਰਹੇ ਨੇ। ਜਿਸ ਤਰ੍ਹਾਂ ਕੋਈ ਨਦੀ ਹੋਵੇ, ਇਸ ਤਰ੍ਹਾਂ ਜਿਹੜਾ ਪਾਣੀ ਨਜ਼ਰ ਆ ਰਿਹਾ ਹੈਗਾ। ਤਾਂ ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਇਹ ਮਾਨਸਾ ਬਿਜਲੀ ਗ੍ਰਿਡ ਦੀ ਹੈ, ਜਿੱਥੇ ਬਰਸਾਤ ਦਾ ਪਾਣੀ ਦੀਵਾਰ ਨੂੰ ਤੋੜ ਕੇ ਬਿਜਲੀ ਗ੍ਰਿਡ ਵਿੱਚ ਜਮ੍ਹਾਂ ਹੋ ਚੁੱਕਾ। ਜਿੱਥੇ ਟਰਾਂਸਫਾਰਮ ਪਾਣੀ ਵਿੱਚ ਡੁੱਬੇ ਨੇ, ਤਾਂ ਉੱਥੇ ਹੀ ਬਿਜਲੀ ਵਿਭਾਗ ਦਫ਼ਤਰ ਦਾ ਸਮਾਨ ਵੀ ਪਾਣੀ ਦੇ ਵਿੱਚ ਡੁੱਬ ਚੁੱਕਾ। ਇਹ ਤਸਵੀਰ ਮਾਨਸਾ ਬਿਜਲੀ ਗ੍ਰਿਡ ਦੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਰਿਆ ਵਾਂਗ ਜਿਹੜੀ ਨਜ਼ਰ ਆ ਰਹੀ ਹੈ। ਤਾਂ ਪਾਣੀ ਜਿਹੜਾ ਹਰ ਜਗ੍ਹਾ ਪਹੁੰਚ ਚੁੱਕਿਆ ਹੈਗਾ। ਜਿੱਥੇ ਮਾਨਸਾ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਜਾਂ ਚੌਂਕਾਂ ਦੇ ਵਿੱਚ ਪਾਣੀ ਦੋ ਤੋਂ ਤਿੰਨ ਫੁੱਟ ਜਿਹੜਾ ਜਮ੍ਹਾਂ ਹੋ ਚੁੱਕਾ ਹੈਗਾ, ਉੱਥੇ ਆ ਤੁਸੀਂ ਦੇਖ ਸਕਦੇ ਹੋ ਤਿਕੋਨੀ ਚੌਂਕ ਆ, ਜਿੱਥੇ ਗੱਡੀਆਂ, ਲੋਕਾਂ ਦੇ ਵਹੀਕਲ ਜਿਹੜੇ ਇੱਥੇ ਖਰਾਬ ਵੀ ਹੁੰਦੇ ਨਜ਼ਰ ਆਏ ਨੇ। ਤਾਂ ਜ਼ਿਲ੍ਹਾ ਪ੍ਰਸ਼ਾਸਨ ਤੇ ਸਰਕਾਰ ਦੇ ਵਿਕਾਸ ਕੰਮਾਂ ਦੀ ਪੋਲ ਜਿਹੜੀ ਮਾਨਸਾ ਦੇ ਵਿੱਚ ਬਰਸਾਤ ਨੇ ਖੋਲ੍ਹੀ ਆ। ਤੁਸੀਂ ਦੇਖ ਸਕਦੇ ਹੋ ਬੱਚੇ ਜਿਹੜੇ ਆਨੰਦ ਮਾਣ ਰਹੇ ਨੇ, ਬੱਚੇ ਪਾਣੀ ਦੇ ਵਿੱਚ ਨਹਾ ਰਹੇ ਨੇ। ਤਾਂ ਕਿੰਨਾ ਪਾਣੀ ਜਿਹੜਾ ਇੱਥੇ ਜਮ੍ਹਾਂ ਹੋ ਚੁੱਕਿਆ ਹੈਗਾ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਬਿਜਲੀ ਗ੍ਰਿਡ ਦੀ ਹੈ, ਜਿੱਥੇ ਕੰਧ ਨੂੰ ਤੋੜ ਕੇ ਪਾਣੀ ਬਿਜਲੀ ਗ੍ਰਿਡ ਵਿੱਚ ਜਮ੍ਹਾਂ ਹੋ ਚੁੱਕਿਆ। ਜਿਹੜੇ ਆ ਟਰਾਂਸਫਾਰਮ ਨੇ ਪਾਣੀ ਦੇ ਵਿੱਚ ਭਿੱਜੇ ਨਜ਼ਰ ਆ ਰਹੇ ਨੇ। ਤਾਂ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਕਾਫੀ ਜਿਹੜਾ ਨੁਕਸਾਨ ਹੋਇਆਗਾ। ਉੱਥੇ ਲੋਕਾਂ ਦੇ ਵਹੀਕਲ ਵੀ ਖਰਾਬ ਹੋਏ ਨੇ ਤੇ ਲੋਕ ਜਿਹੜੇ ਜਿੱਥੇ ਗਰਮੀ ਤੋਂ ਰਾਹਤ ਲੈ ਰਹੇ ਨੇ, ਉੱਥੇ ਲੋਕਾਂ ਨੂੰ ਭਾਰੀ ਮੁਸੀਬਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਤੇ ਕਿਸਾਨਾਂ ਦੇ ਚਿਹਰਿਆਂ ਦੇ ਉੱਪਰ ਰੌਣਕ ਵੀ ਦਿਖਾਈ ਦੇ ਰਹੀ ਹੈ। ਤੇ ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦਿਓ ਇਸ ਵੀਡੀਓ ਦੇ ਬਾਰੇ, ਕੀ ਕਹਿਣਾ ਚਾਹੁੰਦੇ ਹੋ?
ਨਾ ਕੰਡਗੋਣੀ ਤੇ ਜੰਮਿਆ ਪਲਿਆ ਇੱਥੇ ਦਾ।
ਅੱਛਾ।
ਹਾਂਜੀ।
ਅੱਜ ਸ਼ਹਿਰ 'ਚ ਕਿੱਥੇ ਕਿੱਥੇ ਪਾਣੀ ਖੜਾ ਤੇ ਕਿੰਨੇ ਕੁ?
ਅੱਜ ਇਹ ਸ਼ਹਿਰ 'ਚ ਪਾਣੀ ਦੀ ਸਮੱਸਿਆ ਹੱਲ ਹੋ ਰਹੀ ਹੈ, ਪੂਰਾ ਹੱਲ ਹੋ ਰਿਹਾ ਜੀ। ਔਰ ਦੇਖੋ ਪੁਲ ਤੱਕ ਦੇਖੋ, ਉਹ ਗੱਡੀਆਂ ਖੜੀਆਂ, ਬੁਰਾ ਹਾਲ ਹੈ ਜੀ। ਕਿਸੇ ਨੂੰ ਲੰਘਣ ਦੀ ਸਾਧਨ ਹੈ ਨਹੀਂਗਾ। ਜੇ ਕੋਈ ਗੱਡੀ ਵਿੱਚ ਲੈ ਕੇ ਲੰਘੇ ਪਾਣੀ ਵੜ ਜਾਂਦਾ, ਕੀ ਕਰੇ ਉਹ ਵਿਚਾਰਾ?
ਬੱਸ ਅੱਡੇ ਬੱਸ ਅੱਡੇ ਪਾਣੀ ਹੈਗਾ?
ਸਮੱਸਿਆ ਤਾਂ ਹੱਲ ਆ। ਬਸ ਬਸ ਅੱਡੇ ਪਾਣੀ ਆ ਜੀ ਫੁੱਲ, ਰੇਹੜੀ ਵਿੱਚ ਡੁੱਬਦੀ ਹੈ, ਮੈਂ ਲੰਘ ਕੇ ਆਇਆ ਵਿੱਚ ਦੀ।
ਵੋਟਾਂ ਦੇ ਸਮੇਂ ਹਰੇਕ ਆਉਂਦੇ ਨੇ।
ਹਰੇਕ ਆ ਜਾਂਦਾ, ਕਹਿੰਦਾ ਜੀ ਹਾਂ ਆਇਆ ਕਰਾਂਗੇ, ਵਾਹ ਕਰਾਂਗੇ, ਕਰਦਾ ਕੋਈ ਨਹੀਂਗਾ। ਵੋਟਾਂ ਲੈਣ ਦੇ ਮਾਰੇ ਕਹਿ ਦਿੰਦੇ ਆ, ਮੁੜ ਕੇ ਆਉਂਦਾ ਕੋਈ ਨਹੀਂਗਾ, ਪੁੱਛਦਾ ਕੋਈ ਨਹੀਂਗਾ।
ਠੀਕ ਹੈ ਜੀ।
ਮਾਨਸਾ ਮੈਂ ਬੋਲਦਾ ਜੀ। ਤੇ ਅੱਜ ਅਚਾਨਕ ਜਿਹੜਾ ਮੀਂਹ ਆਇਆ ਕੁਦਰਤ ਵੱਲੋਂ, ਉਸ ਮੀਂਹ ਦੇ ਭਾਰੀ ਮੀਂਹ ਆਉਣ ਦੇ ਕਾਰਨ ਜਿਹੜੀ ਬਾਹਰਲੀ ਬਾਉਂਡਰੀ ਸੀ, ਕੰਧ ਸੀ, ਉਹ ਡਿੱਗ ਪਈ ਹੈ। ਉਹ ਡਿੱਗਣ ਦੇ ਨਾਲ ਕੰਧ ਦੇ ਨਾਲ ਪਾਣੀ ਜਿਹੜਾ ਬਾਹਰੋਂ ਸਾਰਾ ਅੰਦਰ ਆ ਗਿਆ। ਸਟੋਰ ਦੇ ਵਿੱਚ, ਸਾਡੇ ਦਫ਼ਤਰ ਦੇ ਵਿੱਚ ਪਾਣੀ ਅੰਦਰ ਜ਼ਿਆਦਾ ਵੜ ਗਿਆ। ਟਰਾਂਸਫਾਰਮਰ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਉੱਪਰ ਤੱਕ ਚਲਾ ਗਿਆ ਅਤੇ ਸਾਰਾ ਸਾਡਾ ਰਿਕਾਰਡ, ਪੀ ਸੀ ਹੈ ਜਿਹੜੇ, ਉਹ ਖਰਾਬ ਹੋ ਗਏ ਨੇ। ਇਸ ਕਾਰਨ ਇਸ ਦਾ ਪ੍ਰਬੰਧ ਜਿਹੜਾ ਹੈ ਹੋਣਾ ਚਾਹੀਦਾ ਹੈ। ਇਹਦੀ ਅਸੀਂ ਮੰਗ ਕਰਦੇ ਹਾਂ ਵੀ ਕੋਈ ਪੁਖਤਾ ਇੰਤਜ਼ਾਮ ਹੋ ਜਾਏ, ਜਿਹੜਾ ਦਫ਼ਤਰ ਹੈ ਜਿਹੜਾ ਨੀਵਾਂ, ਇਹਨੂੰ ਉੱਚਾ ਚੱਕ ਕੇ ਨਵਾਂ ਬਣਾਇਆ ਜਾਵੇ।
ਪਾਣੀ ਦੇ ਕਾਰਨ ਕੀ ਕੀ ਪਰੇਸ਼ਾਨੀਆਂ ਅੱਜ ਤੁਹਾਨੂੰ ਦੇਖਣ ਨੂੰ ਮਿਲੀਆਂ?
ਸਾਡੇ ਪਰੇਸ਼ਾਨੀਆਂ ਜਿਹੜੇ ਪਬਲਿਕ ਸੀ, ਸਾਡੇ ਲਈ ਟਰਾਂਸਫਾਰਮ ਜਾਰੀ ਕਰਨੇ ਆ, ਪਬਲਿਕ ਆਉਂਦੀ ਸਾਡੇ 'ਤੇ ਬਹੁਤ ਜ਼ਿਆਦਾ ਆਉਂਦੀ ਹੈ। ਰੋਜ਼ ਦੇ ਸੌ ਦੇ ਲਗਭਗ ਟਰਾਂਸਫਾਰਮ ਜਾਰੀ ਹੁੰਦਾ ਹੈ, ਜੋ ਜਿਹੜਾ ਕਿ ਅਸੀਂ ਅੱਜ ਜਾਰੀ ਨਹੀਂ ਕਰ ਸਕਾਂਗੇ।
ਕਾਰਨ ਇਹ ਹੈ ਵੀ ਸਾਡਾ ਸਿਸਟਮ ਪੀ ਸੀ ਹੈ ਜਿਹੜਾ ਗੇਟ ਪਾਸ ਕੱਟਿਆ ਜਾਂਦਾ, ਜਿਹਦੇ ਰਾਹੀਂ ਨੈਟ ਰਾਹੀਂ ਸਾਰਾ ਔਨਲਾਈਨ ਸਾਰਾ ਸਿਸਟਮ ਹੈ, ਉਹ ਜਿਹੜਾ ਉਹ ਪੂਰਾ ਨਹੀਂ ਹੋ ਸਕਦਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਹਾਲੇ ਆਈਡੀਆ ਨਹੀਂ, ਹਲੇ ਤਹਿਕੀਕਾਤ ਜਿਹੜੀ ਕੀਤੀ ਜਾ ਰਹੀ ਹੈ।
ਇਹ ਸਿਰਫ ਕੰਪਲੇਂਟਸ ਜੋ ਆ ਰਹੀਆਂ ਸਾਡੇ ਕੋਲੇ, ਜਾਂ ਫਿਰ ਕਿਤੇ ਲਾਈਨ ਜਾਂ ਕੋਈ ਕਿਸੇ ਤਰੀਕੇ ਦੀ ਕੋਈ ਗਿਰ ਜਾਂਦੀ ਹੈ, ਜਾਂ ਫਿਰ ਕੋਈ ਲਾਈਨ ਬ੍ਰੇਕੇਜ ਹੋ ਜਾਂਦੀ ਹੈ, ਕਿਤੇ ਸਪਾਰਕ ਹੁੰਦਾ ਹੈ, ਉਹਦੇ ਉਹ ਸਾਨੂੰ ਕੰਮ ਆ ਜਾਂਦੀ ਹੈ ਇਨਫੋਰਮੇਸ਼ਨ, ਅਸੀਂ ਨਾਲ ਦੀ ਨਾਲ ਸਾਡੀ ਟੀਮ ਚਲੀ ਜਾਂਦੀ ਹੈ।